ਸਤਿ ਸ਼੍ਰੀ ਅਕਾਲ ਪੰਜਾਬੀਓ, ਇੱਕ ਵਾਰ ਫਿਰ ਤੋਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਕੈਨੇਡਾ ਵਿੱਚ PR ਦੇ ਚਾਹਵਾਨ ਅਤੇ ਵਿਦਿਆਰਥੀਆਂ ਲਈ ਆਖਰਕਾਰ ਵੱਡੀਆਂ ਖਬਰਾਂ ਆ ਗਈਆਂ ਹਨ। ਕੈਨੇਡਾ ਇਮੀਗ੍ਰੇਸ਼ਨ ਵਿਭਾਗ ਨੇ ਹੁਣ PR ਲਈ ਦਰਵਾਜ਼ੇ ਖੁੱਲ੍ਹਣੇ ਸ਼ੁਰੂ ਕਰ ਦਿੱਤੇ ਹਨ। ਜਿੱਥੇ ਪਿਛਲੇ ਸਮੇਂ ਸਟੂਡੈਂਟ ਵੀਜ਼ੇ ਤੇ ਕਾਫੀ ਪਾਬੰਦੀਆਂ ਲਗਾਈਆਂ ਗਈਆਂ ਸਨ, ਉੱਥੇ ਹੁਣ ਕਈ ਨਿਯਮ ਬਦਲ ਦਿੱਤੇ ਗਏ ਹਨ। ਪਿਛਲੇ ਸਮੇਂ ਸਟੂਡੈਂਟ ਵੀਜ਼ੇ ਤੇ ਇੱਕ ਵੱਡੀ ਪਾਬੰਦੀ ਇਹ ਸੀ ਕਿ ਪ੍ਰੋਵਿੰਸ ਵੱਲੋਂ ਐਲੋਕੇਟਰ ਲੈਟਰ ਲੈਣਾ ਪੈਂਦਾ ਸੀ, ਜਿਸ ਨਾਲ ਵੀਜ਼ਾ ਪ੍ਰਕਿਰਿਆ ਲੰਬੀ ਹੋ ਜਾਂਦੀ ਸੀ। ਕੈਨੇਡਾ ਇਮੀਗ੍ਰੇਸ਼ਨ ਵਿਭਾਗ ਨੇ ਹੁਣ ਇਹ ਪ੍ਰੋਵਿੰਸ ਐਲੋਕੇਟ ਲੈਟਰ ਦੀ ਸ਼ਰਤ ਨੂੰ ਖਤਮ ਕਰ ਦਿੱਤਾ ਹੈ। ਜੇ ਤੁਸੀਂ ਕੈਨੇਡਾ ਵਿੱਚ ਮਾਸਟਰ ਜਾਂ ਪੀਐਚਡੀ ਦੀ ਡਿਗਰੀ ਕਰਨ ਲਈ ਜਾਣਾ ਚਾਹੁੰਦੇ ਹੋ, ਤਾਂ ਤੁਹਾਨੂੰ ਹੁਣ ਕੈਨੇਡਾ ਵਿੱਚ ਕੋਈ ਵੀ ਅਜਿਹਾ ਖਾਸ ਲੈਟਰ ਲੈਣ ਦੀ ਲੋੜ ਨਹੀਂ ਹੋਵੇਗੀ। ਸਭ ਤੋਂ ਵੱਡੀ ਖੁਸ਼ਖਬਰੀ ਇਹ ਹੈ ਕਿ ਤੁਸੀਂ ਆਪਣੇ ਸਪਾਊਸ ਨੂੰ ਵੀ ਓਪਨ ਵਰਕ ਪਰਮਿਟ ਆਪਣੇ ਨਾਲ ਕੈਨੇਡਾ ਲੈ ਕੇ ਜਾ ਸਕਦੇ ਹੋ। ਇਸ ਦੇ ਨਾਲ ਹੀ ਗੱਲ ਕਰਦੇ ਹਾਂ ਜੀ, ਡਾਕਟਰਾਂ ਨਰਸਾਂ ਲਈ ਨਵਾਂ PR ਪਾਥਵੇ, ਗਲੋਬਲ ਟੈਲੈਂਟ ਨੂੰ ਆਕਰਸ਼ਿਤ ਕਰਨ ਦੀ ਯੋਜਨਾ। ਕੈਨੇਡਾ ਵਿੱਚ ਹੈਲਥ ਕੇਅਰ ਸੈਕਟਰ ਵਿੱਚ ਕਰਮਚਾਰੀ, ਖਾਸ ਕਰਕੇ ਨੈਨੀ, ਨਰਸਾਂ ਅਤੇ ਡਾਕਟਰ ਦੀ ਬਹੁਤ ਘਾਟ ਹੈ। ਕੈਨੇਡਾ ਇਮੀਗ੍ਰੇਸ਼ਨ ਨੇ ਹੁਣ ਇੱਕ ਹੋਰ PR ਪਾਥਵੇ ਓਪਨ ਕਰ ਦਿੱਤਾ ਹੈ, ਜੋ ਗਲੋਬਲ ਟੈਲੈਂਟ ਨੂੰ ਆਕਰਸ਼ਿਤ ਕਰੇਗਾ। ਜਿਨ੍ਹਾਂ ਨੌਜਵਾਨਾਂ ਨੇ ਆਪਣੇ ਦੇਸ਼ ਵਿੱਚ ਡਾਕਟਰ ਦੀ ਪੜ੍ਹਾਈ ਕੀਤੀ ਹੈ ਅਤੇ ਉਹਨਾਂ ਕੋਲ ਪਿਛਲੇ 3 ਸਾਲਾਂ ਦਾ ਤਜਰਬਾ ਹੈ, ਉਹ ਕੈਨੇਡਾ ਵਿੱਚ ਆ ਕੇ ਇਸ ਨੂੰ ਰੈਗੂਲਰ ਕਰ ਸਕਦੇ ਹਨ ਅਤੇ ਸਿਰਫ 1 ਸਾਲ ਦੀ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਆਸਾਨੀ ਨਾਲ PR apply ਕਰ ਸਕਦੇ ਹਨ। ਇਸ ਦੇ ਨਾਲ ਹੀ ਗੱਲ ਕਰਦੇ ਹਾਂ ਜੀ, PR ਲਈ ਸਭ ਤੋਂ ਆਸਾਨ ਰਸਤਾ, ਫ੍ਰੈਂਚ ਭਾਸ਼ਾ ਸਿੱਖੋ। ਜੇ ਤੁਸੀਂ ਸਾਲ 2026 ਦੌਰਾਨ ਆਸਾਨੀ ਨਾਲ ਕੈਨੇਡਾ ਦੀ PR ਲੈਣਾ ਚਾਹੁੰਦੇ ਹੋ, ਤਾਂ ਤੁਹਾਡੇ ਲਈ ਸਭ ਤੋਂ ਵਧੀਆ ਰਸਤਾ ਹੁਣ ਵੀ ਉਹੀ ਹੈ। ਕੈਨੇਡਾ ਇਮੀਗ੍ਰੇਸ਼ਨ ਵਿਭਾਗ ਵੱਲੋਂ ਸਾਲ 2025 ਦੌਰਾਨ ਵੀ ਫ੍ਰੈਂਚ ਭਾਸ਼ਾ ਵਿੱਚ ਵੱਡੀ ਗਿਣਤੀ ਦਾ ਡਰਾ ਕੱਢੇ ਗਏ ਸਨ। ਸਾਲ 2026 ਪਲਾਨ ਦੌਰਾਨ ਵੀ ਫ੍ਰੈਂਚ ਭਾਸ਼ਾ ਵਿੱਚ ਵੱਡੀ ਗਿਣਤੀ ਵਿੱਚ ਡਰਾਅ ਕੱਢੇ ਜਾਣਗੇ। ਜੇ ਤੁਸੀਂ ਫ੍ਰੈਂਚ ਭਾਸ਼ਾ ਸਿੱਖ ਲੈਂਦੇ ਹੋ, ਤਾਂ ਲੱਖਾਂ ਲੋਕਾਂ ਨੂੰ ਸਾਲ 2026 ਵਿੱਚ ਸਿਰਫ ਫ੍ਰੈਂਚ ਦੇ ਆਧਾਰ ਤੇ ਹੀ PR ਮਿਲੇਗੀ। ਇਹ ਸੀਗੀ ਕੈਨੇਡਾ ਦੇ ਨਾਲ ਜੁੜੀ ਹੋਈ ਇੱਕ ਬਹੁਤ ਵੱਡੀ ਖਬਰ ਜੋ ਇਸ ਤੁਹਾਡੇ ਨਾਲ ਸਾਂਝੀ ਕੀਤੀ ਹੈ। ਜੇਕਰ ਤੁਸੀਂ ਸਾਡੇ ਚੈਨਲ ਉੱਤੇ ਪਹਿਲੀ ਵਾਰ ਆਏ ਹੋ, ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਬੈਲ ਆਈਕਨ ਦੱਬ ਲਿਓ। ਕੋਈ ਵੀ ਨਵੀਂ ਜਾਣਕਾਰੀ ਕੈਨੇਡਾ ਦੇ ਨਾਲ ਜੁੜ ਕੇ ਸਾਹਮਣੇ ਆਉਂਦੀ ਹੈ, ਤਾਂ ਸਭ ਤੋਂ ਪਹਿਲਾਂ ਤੁਹਾਨੂੰ ਇਸ ਚੈਨਲ ਦੇ ਵਿੱਚ ਦੇਖਣ ਨੂੰ ਮਿਲੇਗੀ।